ਹੋਵੋਗੇ। ਅੱਜ ਜੀ ਮੈਂ ਤੁਹਾਡੇ ਨਾਲ ਕਰਨੀ ਆ ਬਹੁਤ ਹੀ ਘੈਂਟ ਤੇ ਜ਼ਰੂਰੀ ਗੱਲ, ਤੇ ਜ਼ਰੂਰੀ ਗੱਲ ਸਾਰਿਆਂ ਨੂੰ ਪਤਾ ਹੀ ਆ ਜੀ, ਆਪਣੀਆਂ ਆਫਰਾਂ ਚੱਲ ਰਹੀਆਂ ਨੇ। ਸੋ ਬਾਕੀ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਬਹੁਤ ਹੀ ਵਧੀਆ ਜ਼ਰੂਰੀ ਗੱਲ ਕਰਨੀ ਹੈ ਜੀ। ਜਿੱਦਾਂ ਕਿ ਮੈਂ ਨਾ ਕੱਲ੍ਹ ਆਫਰ ਕਰਕੇ YouTube ਤੇ ਨੰਬਰ ਪਾਇਆ ਸੀਗਾ। YouTube ਤੇ ਨੰਬਰ ਪਾਉਣ ਕਰਕੇ ਆਪਾਂ ਸਾਰੇ ਪਲੇਟਫਾਰਮ ਤੇ ਨੰਬਰ ਸ਼ੇਅਰ ਕਰਤਾ ਸੀਗਾ। ਇਹ ਆਪਾਂ ਨੇ ਨਾ ਨੰਬਰ ਸਾਰੇ ਕਿਤੇ ਸ਼ੇਅਰ ਕਰਤਾ ਸੀ ਵੀ ਚਲੋ ਆਪਣੇ ਨਾਲ ਜਿਨ੍ਹਾਂ ਭੈਣਾਂ ਨੇ ਜੁੜਨਾ ਹੋਇਆ ਜਾਂ ਗੱਲਬਾਤ ਕਰਨੀ ਹੋਈ ਤਾਂ ਗੱਲਬਾਤ ਕਰ ਸਕਦੀਆਂ ਨੇ। ਤੇ ਕਈ ਮੁੰਡੇ ਨਾ ਫੋਨ ਕਰ ਰਹੇ ਨੇ, ਮੈਂ ਉਹਨਾਂ ਨੂੰ ਇੱਕ ਗੱਲ ਦਾ ਜਵਾਬ ਇਹ ਦਊਂਗੀ, ਕੀ ਗੱਲ ਤੁਹਾਡੇ ਘਰੇ ਭੈਣਾਂ ਨਹੀਂ ਹੈਗੀਆਂ? ਜੇਕਰ ਤੁਹਾਡੇ ਘਰੇ ਧੀਆਂ ਭੈਣਾਂ ਹੈਗੀਆਂ ਨੇ ਤਾਂ ਤਾਂ ਮੈਨੂੰ ਦੱਸ ਦਿਓ। ਜੇਕਰ ਤੁਹਾਡੇ ਘਰੇ ਧੀਆਂ ਭੈਣਾਂ ਨਹੀਂ ਹੈਗੀਆਂ ਤਾਂ ਫਿਰ ਮੈਂ ਤੁਹਾਡੀ ਭੈਣ ਬਣ ਜਾਂਦੀ ਹਾਂ, ਠੀਕ ਹੈ ਜੀ। ਤੇ ਬਿਨਾਂ ਮਤਲਬ ਤੇ ਕਿਸੇ ਬੰਦੇ ਨੂੰ ਟੌਰਚਰ ਕਰ ਰਹੇ ਹੋ ਤੁਸੀਂ, ਬਿਨਾਂ ਮਤਲਬ ਤੇ ਥ੍ਰੈਟ ਕਰ ਰਹੇ ਹੋ, ਕਿੰਨੀਆਂ ਕੁ ਵਧੀਆ ਗੱਲਾਂ ਨੇ, ਠੀਕ ਆ। ਤੇ ਕਾਲ ਕਰਕੇ ਕੋਈ ਇਹ ਨਹੀਂ ਪਤਾ ਇੰਸਟਾਗ੍ਰਾਮ ਤੋਂ ਨੰਬਰ ਲਿਆ ਤੁਸੀਂ, YouTube ਤੋਂ ਲਿਆ। ਤੇ ਮੈਂ ਉਹਨੂੰ ਕਿਹਾ ਵੀਰੇ ਮੈਨੂੰ ਨਾ ਕਾਲ ਕਰ, ਵੀ ਜਿੱਦਾਂ ਕੀ ਆ। ਕਹਿੰਦਾ ਜੀ ਮੈਂ ਨਾ ਤੁਹਾਡਾ ਬਹੁਤ ਵੱਡਾ ਫੈਨ ਆ। ਮੈਂ ਕਿਹਾ ਵੀਰੇ ਫੈਨ ਫੂਨ ਤਾਂ ਲੋਕ ਰੱਬ ਦੇ ਬਣਨਾ ਚਾਹੀਦਾ, ਆਪਾਂ ਕਾਹਦੇ ਵਿਚਾਰੇ ਆ ਹਨਾ, ਆਪਣੇ ਨਾਲ ਇਦਾਂ ਦੀ ਗੱਲਾਂ ਨਾ ਕਰ। ਤਾਂ ਮੈਨੂੰ ਮੋੜ ਕੇ ਕਹਿੰਦਾ, ਕਹਿੰਦਾ ਤੂੰ ਕਹਿੰਦਾ ਫਰੈਂਡਸ਼ਿਪ ਕਰਨੀ ਆ ਜਾਂ ਨਹੀਂ ਕਰਨੀ, ਮੈਨੂੰ ਕਹਿੰਦਾ। ਮੈਂ ਕਿਹਾ ਵੀਰੇ ਮੈਂ ਨਹੀਂ ਕਰਨੀ ਹੈਗੀ, ਮੈਂ ਤਾਂ ਕੁੜੀਆਂ ਵਾਸਤੇ ਨੰਬਰ ਪਾਇਆ ਵਾ, ਮੈਂ ਤਾਂ ਕੁੜੀਆਂ ਨਾਲ ਇਹ ਨੰਬਰ ਤਾਂ ਸ਼ੇਅਰ ਕੀਤਾ ਵੀ ਜਿਹੜੀ ਕਿਸੇ ਮੇਰੇ ਭੈਣ ਭਰਾ ਨੂੰ ਕੱਪੜੇ ਦੀ ਜ਼ਰੂਰਤ ਆ ਜਾਂ ਕਾਸੇ ਚੀਜ਼ ਦੀ ਜ਼ਰੂਰਤ ਆ ਤਾਂ ਤੁਸੀਂ ਮੈਨੂੰ ਮੈਸੇਜ ਕਰ ਲਿਓ। ਕਹਿੰਦਾ ਜੇਕਰ ਤੂੰ ਨਾ ਮੇਰੇ ਨਾਲ ਫਰੈਂਡਸ਼ਿਪ ਨਹੀਂ ਕਰਦੀ, ਮੈਂ ਤੇਰਾ ਐਂ ਕਰ ਦੂੰਗਾ, ਮੈਂ ਤੇਰਾ ਐਂ ਕਰ ਦੂੰਗਾ, ਤੇਰੀਆਂ ਵੀਡੀਓ ਨਾਲ ਐਦਾਂ ਕਰ ਦੂੰ, ਉੱਦਾਂ ਕਰ ਦੂੰ, ਠੀਕ ਆ। ਪਹਿਲਾਂ ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ, ਤੁਸੀਂ ਕੁੜੀਆਂ ਨੂੰ ਇੰਨਾ ਜ਼ਿਆਦਾ ਮਤਲਬ ਸਮਝ ਲਿਆ ਵੀ ਕੁੜੀਆਂ ਕਮਜ਼ੋਰ ਹੋ ਗਈਆਂ ਜਾਂ ਤੁਸੀਂ ਧੱਕੇ ਨਾਲ ਉਹਨਾਂ ਨੂੰ ਮਨਾਓਗੇ ਵੀ ਸਾਡੇ ਨਾਲ ਫਰੈਂਡਸ਼ਿਪਾਂ ਕਰ ਲਓ। ਮੇਰੀ ਲਾਈਫ ਚੱਲ ਰਹੀ ਆ, ਮੇਰੀ ਲਾਈਫ ਬਹੁਤ ਵਧੀਆ ਆ, ਠੀਕ ਆ ਨਾ। ਮੇਰੀ ਲਾਈਫ ਦੇ ਵਿੱਚ ਤੁਹਾਨੂੰ ਆਉਣ ਦੀ ਕੋਈ ਐਂਟਰੀ ਨਹੀਂ, ਨਾ ਮੈਂ ਕਿਸੇ ਮੁੰਡੇ ਲਈ ਇਹ ਨੰਬਰ ਪਾਇਆ ਤੇ ਨਾ ਫਿਰ ਮੈਂ ਕਿਹਾ, ਮੈਂ ਕਿਹਾ ਤੁਸੀਂ ਘਰੇ ਵੀ ਧੀਆਂ ਭੈਣਾਂ ਨਾਲ ਆਪਣੀਆਂ ਨਾਲ ਐਵੇਂ ਕਰੋ। ਕਹਿੰਦਾ ਸਾਡੀਆਂ ਭੈਣਾਂ ਨਾ ਨੰਬਰ ਨਹੀਂ ਸ਼ੇਅਰ ਕਰਦੀਆਂ। ਕਹਿੰਦਾ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਜੇ ਤੁਹਾਡੀਆਂ ਭੈਣਾਂ ਨੰਬਰ ਨਹੀਂ ਸ਼ੇਅਰ ਕਰਦੀਆਂ ਤਾਂ ਕੰਮ ਵੀ ਨਹੀਂ ਕਰਦੀਆਂ ਹੋਣੀਆਂ।
ਤੁਹਾਡੇ ਵਰਗੇ ਚਵਲ ਲੋਕ ਨਾ ਜਦ ਕੱਲ੍ਹ ਨੂੰ ਰਿਸ਼ਤਾ ਵਿਆਹ ਕਰਨਾ ਹੁੰਦਾ, ਇਹ ਪੁੱਛਦੇ ਨੇ ਕੁੜੀ ਕਰਦੀ ਕੀ ਆ ਕੰਮ, ਠੀਕ ਆ? ਜਦੋਂ ਕੰਮ ਦੀ ਤੁਹਾਨੂੰ ਪਤਾ ਲੱਗ ਜਾਂਦਾ ਨਾ ਵੀ ਕੁੜੀ ਕੰਮ ਕੀ ਕਰਦੀ ਆ, ਤਾਂ ਫਿਰ ਤੁਹਾਡੇ ਵਰਗੇ ਰਿਸ਼ਤੇ ਘਰੇ ਭੇਜਣੇ ਸ਼ੁਰੂ ਕਰਦੇ ਨੇ। ਜੇਕਰ ਤੁਹਾਨੂੰ ਪਤਾ ਨਹੀਂ ਨਾ ਲੱਗਦਾ ਵੀ ਸਾਨੂੰ ਰਿਸ਼ਤੇ ਕਰਨੇ ਨੇ ਜਾਂ ਨਹੀਂ, ਵੀ ਕੁੜੀ ਕੁਛ ਕਰਦੀ ਆ, ਓਨਾ ਚਿਰ ਤੁਹਾਡੇ ਵਰਗੇ ਵੀ ਬੂਥੇ ਨੂੰ ਨਹੀਂ ਉਹ ਹੁੰਦਾ। ਇਸ ਕਰਕੇ ਆਹ ਕਾਲਾਂ ਕਰਕੇ ਧਮਕੀਆਂ ਦੇਣੀਆਂ ਬੰਦ ਕਰੋ। ਮੈਨੂੰ ਤੁਹਾਡੀਆਂ ਧਮਕੀਆਂ ਦਾ ਕੋਈ ਡਰ ਨਹੀਂ ਹੈਗਾ, ਠੀਕ ਹੈ ਨਾ? ਨਾ ਮੈਨੂੰ ਤੁਹਾਡੀਆਂ ਫਰੈਂਡਸ਼ਿਪਾਂ ਦੀ ਲੋੜ ਅੱਜ ਸੀ, ਨਾ ਮੈਨੂੰ ਤੁਹਾਡੀਆਂ ਫਰੈਂਡਸ਼ਿਪਾਂ ਦੀ ਲੋੜ ਕੱਲ੍ਹ ਸੀ, ਠੀਕ ਹੈ ਨਾ? ਜੇ ਤੁਹਾਨੂੰ ਲੱਗ ਰਿਹਾ ਹੈ ਤਾਂ ਤੁਹਾਡੇ ਘਰੇ ਧੀਆਂ ਭੈਣਾਂ ਹੋਣਗੀਆਂ, ਉਹਨਾਂ ਨਾਲ ਗੱਲਬਾਤ ਤੁਸੀਂ ਕਰ ਸਕਦੇ ਹੋ, ਤਾਂ ਕਰਕੇ ਦੇਖ ਲਓ। ਦੂਰ ਜਾਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਕਿਸੇ ਦੀ ਭੈਣ ਨੂੰ, ਕਿਸੇ ਦੀ ਧੀ ਨੂੰ ਤੜਫਾਉਣ ਦਾ ਕੋਈ ਫਾਇਦਾ ਨਹੀਂ। ਤੇ ਸਾਡੀਆਂ ਭੈਣਾਂ ਇਹ ਕੰਮ ਨਹੀਂ ਕਰਦੀਆਂ, ਵਧੀਆ ਗੱਲ ਹੈ ਵੀਰੇ। ਤੁਹਾਡੀਆਂ ਭੈਣਾਂ ਤਕੜੇ ਘਰੋਂ ਨੇ, ਅਸੀਂ ਗਰੀਬ ਘਰੋਂ ਆ, ਸਾਨੂੰ ਇਹ ਕੰਮ ਕਰਨਾ ਪੈਂਦਾ। ਇਹ ਸਾਡੀ ਮਜਬੂਰੀ ਨਹੀਂ ਹੈਗੀ, ਇਹ ਸਾਡਾ ਸ਼ੌਂਕ ਆ, ਠੀਕ ਹੈ ਨਾ? ਵੀ ਅਸੀਂ ਤੂੰ ਸੂਟ ਵੇਚਣ ਦੀ ਐ, ਤੂੰ ਇੱਦਾਂ ਵੇਚਣ ਦੀ ਐ, ਤੂੰ ਫਲਾਨਾ ਕਰਦੀ ਐ। ਠੀਕ ਹੈ, ਮੈਂ ਵੇਚ ਰਹੀ ਹਾਂ, ਮੈਂ ਮੇਰੇ ਮਾਂ-ਬਾਪ ਨੂੰ ਮਨਜ਼ੂਰ ਆ, ਠੀਕ ਹੈ ਨਾ? ਮੇਰੇ ਘਰਦਿਆਂ ਨੂੰ ਮਨਜ਼ੂਰ ਆ, ਮੈਂ ਕਰ ਰਹੀ ਹਾਂ। ਮੈਂ ਤੇਰੇ ਘਰੋਂ ਤਾਂ ਲੈ ਕੇ ਨਹੀਂ ਗਈ ਕੁਛ ਵੀ। ਤੇ ਮੈਂ ਨਾ ਜੀ ਤੁਹਾਡਾ ਬਹੁਤ ਵੱਡਾ ਫੈਨ ਆ, ਮੈਂ ਤੁਹਾਡੇ ਨਾਲ ਫਰੈਂਡਸ਼ਿਪ ਕਰਨੀ ਆ। ਤੇ ਪਹਿਲਾਂ ਕਾਲ ਆਈ ਆ, ਤੁਸੀਂ ਆਫਰ ਲਾਈ ਹੋਈ ਸੀ ਜੀ ਸੂਟਾਂ ਦੀ, ਤੁਹਾਡਾ ਨੰਬਰ ਲਿਆ ਸੀ ਜੀ, ਤੇ ਤੁਸੀਂ ਇਹ ਆ ਫਲਾਨਾ ਧਮਕਾਨਾ। ਮੈਂ ਕਿਹਾ ਭੈਣੇ ਠੀਕ ਆ, ਮੈਂ ਭੈਣ ਭੈਣ ਕਰਕੇ ਗੱਲ ਕਰਦੇ ਆ। ਤੇ ਮੈਨੂੰ ਕਹਿੰਦਾ ਮੈਂ ਭੈਣ ਨਹੀਂ, ਮੈਂ ਨਾ ਮੁੰਡਾ ਆ, ਮੈਂ ਤੁਹਾਨੂੰ ਨਾ ਬਹੁਤ ਪਿਆਰ ਕਰਦਾ, ਮੈਂ ਤੁਹਾਡੀ ਹਰ ਇੱਕ ਵੀਡੀਓ, ਹਰ ਇੱਕ ਬਲੌਗ ਦੇਖਦਾ। ਮੈਂ ਫੋਨ ਕੱਟਤਾ, ਮੈਂ ਉਹਨੂੰ ਗਾਲਾਂ ਕੱਢੀਆਂ ਬਹੁਤ ਜ਼ਿਆਦਾ। ਦੁਬਾਰਾ ਫੋਨ ਲਾ ਕੇ ਮੈਂ ਕਿਹਾ ਵੀਰੇ ਮੇਰੀ ਇੱਕ ਗੱਲ ਸੁਣ, ਤੇਰੀ ਮਾਂ-ਬਾਪ ਤੈਨੂੰ ਇਹ ਕੁਛ ਸਿਖਾ ਰਹੇ ਨੇ, ਹੈਂ? ਕੁੜੀਆਂ ਪੰਜਾਬ 'ਚ ਰਹਿ ਕੇ ਸੇਫ ਨਹੀਂ ਹੈਗੀਆਂ? ਤੁਹਾਡੇ ਵਰਗੇ ਚਵਲ ਲੋਕ ਕੰਮ ਨਹੀਂ ਕਰਨ ਦੇ ਰਹੇ। ਹੂੰ ਤੁਹਾਡੇ ਵਰਗੇ ਚਵਲਾਂ ਨੂੰ ਪਹਿਲਾਂ ਮੈਨੂੰ ਇੱਕ ਗੱਲ ਦੱਸੋ, ਇਹੀ ਚੀਜ਼ਾਂ ਸੁ- ਸੁੱਝਦੀਆਂ ਨੇ ਵੀ ਕਿਸੇ ਕੁੜੀ ਦੇ ਨੰਬਰ ਪਾਇਆ, ਚਲੋ ਜੀ ਚੱਕੋ ਕਾਲਾਂ ਲਾ ਲਓ। ਹੂੰ ਤੁਹਾਡੇ ਕੋਲ ਸਿਰਫ ਆਹੀ ਫੜੇ ਹੋਏ ਨੇਗੇ ਨਾਟਕ। ਤੁਸੀਂ ਕਹਿੰਦੇ ਹੋ ਅਸੀਂ ਐਂ ਕਰ ਦਾਂਗੇ, ਤੇਰਾ ਹਸ਼ਰ ਆਹ ਕਰ ਦਾਂਗੇ। ਕੀ ਗੱਲ, ਇੱਥੇ ਕੰਮ ਕਰਨ ਵਾਲੇ ਨੂੰ ਮੌਤ ਦੀ ਸਜ਼ਾ ਮਿਲੀ ਜਾਂਦੀ ਆ? ਵਾਹ ਜੀ ਵਾਹ, ਐਡਾ ਮਤਲਬ ਪੰਜਾਬ ਨੇ ਐਡੀ ਤਰੱਕੀ ਕਿੱਦਣ ਤੋਂ ਕਰ ਲਈ? ਹੂੰ ਮੈਂ ਡਰਨ ਵਾਲਿਆਂ 'ਚੋਂ ਨਹੀਂ ਹੈਗੀ, ਠੀਕ ਆ ਨਾ ਜੀ? ਮੈਨੂੰ ਹੁਣ ਹੁਣ ਤੋਂ ਬਾਅਦ ਕਾਲ ਜਿਹੜੇ ਵੀ ਮੁੰਡੇ ਦੀ ਆ ਗਈ, ਮੇਰੀਆਂ ਇਹ ਭੈਣਾਂ ਲਈ ਨੰਬਰ ਆ, ਤੇ ਬਸ ਇਹ ਸੋਚ ਕੇ ਕਾਲ ਕਰਨੀ ਆ ਵੀ ਕਹਿਣਾ ਕੀ ਆ? ਫਿਰ ਇਹ ਨਹੀਂ ਪਤਾ ਲੱਗਣਾ ਵੀ ਚਪੇੜਾਂ ਪੈਂਦੀਆਂ ਨੇ ਤਾਂ ਕੀ ਹੁੰਦਾ ਹੈ, ਠੀਕ ਹੈ ਨਾ? ਮੈਂ ਤੇਰਾ YouTube ਤੋਂ ਮੈਂ ਤਾਂ YouTube ਤੋਂ ਆਪਦਾ ਆਪ ਅਕਾਊਂਟ ਬੰਦ ਕਰਨ ਨੂੰ ਮੇਲ ਪਾਈ ਸੀ, ਤੂੰ ਕੀ ਬੰਦ ਕਰ ਦੇਂਗਾ? ਤੈਨੂੰ ਕੀ ਪ੍ਰੋਬਲਮ ਆ ਇਹ ਚੀਜ਼ਾਂ ਦੀ? ਪਹਿਲਾਂ ਮੈਨੂੰ ਇਹ ਗੱਲ ਦਾ ਦੱਸ। ਐ ਕੁੱਤੇ ਵਾਂਗੂ ਭੌਂਕੀ ਜਾਣਾ ਬਾ, ਕੁੜੀਆਂ ਦੇ ਨੰਬਰ ਦੇਖੋ, ਚੱਕੋ ਜੀ ਫੋਨ ਲਾ ਲਓ, ਚੱਕੋ ਜੀ ਫੋਨ ਲਾ ਲਓ, ਬਸ ਆਹੀ ਬਸ ਆਹੀ ਕੰਮ ਰਹਿ ਗਿਆ, ਹੋਰ ਤਾਂ ਤੁਹਾਨੂੰ ਕੰਮ ਹੀ ਨਹੀਂ ਰਿਹਾ ਕੋਈ। ਸ਼ਰਮ ਖਿਆ ਹੈ ਪਤਾ ਨਹੀਂ ਨੇੜੇ ਤੇੜੇ, ਪਤਾ ਨਹੀਂ ਜਨਤਾ ਦੇ ਨਹੀਂ, ਮੈਨੂੰ ਤਾਂ ਸਮਝ ਤੋਂ ਬਾਹਰ ਹੋਈ ਪਈ ਹੈ ਇਹ ਗੱਲ ਵੀ ਰੱਬ ਤੋਂ ਡਰੋ, ਰੱਬ ਤੋਂ ਡਰੋ। ਇਹ ਧਮਕੀਆਂ ਨਾ ਕਿਤੇ ਹੋਰ ਦਿਆ ਕਰੋ। ਕਿਸੇ ਔਰਤ ਤੇ ਵਾਰ ਕਰਨ ਵਾਲਾ ਤਾਂ ਕਦੇ ਮਰਦ ਹੀ ਨਹੀਂ ਹੁੰਦਾ, ਧਮਕੀਆਂ ਦੇਣ ਵਾਲਾ ਤਾਂ ਕਦੇ ਮਰਦ ਹੀ ਨਹੀਂ ਹੁੰਦਾ। ਮੈਂ ਤਾਂ ਕਦੇ ਸੋਚਿਆ ਹੀ ਨਹੀਂਗਾ ਵੀ ਕੋਈ ਮਰਦ ਵੀ ਹੈਗਾ ਦੁਨੀਆ ਦੇ ਵਿੱਚ। ਜਿਹੜੇ ਮਰਦ ਹੁੰਦੇ ਨੇ ਨਾ, ਉਹ ਮਰਦਾਂ ਨਾਲ ਹੀ ਪੰਗੇ ਲੈਂਦੇ ਨੇ, ਕੁੜੀਆਂ ਨਾਲ ਪੰਗੇ ਨਹੀਂ ਕੋਈ ਲੈਂਦੇ। ਤੁਹਾਨੂੰ ਲੱਗ ਰਿਹਾ ਵੀ ਕੁੜੀਆਂ ਨਾਲ ਪੰਗੇ, ਜੇ ਤੁਸੀਂ ਜਵਾਬ ਦੇ ਦੋਗੇ ਨਾ ਵੀ ਮੈਂ ਤੁਹਾਡੇ ਨਾਲ ਗੱਲ ਨਹੀਂ ਕਰਨੀ, ਤਾਂ ਤੁਹਾਨੂੰ ਮੌਤ ਦੀ ਧਮਕੀ ਮਿਲਣੀ ਆ। ਵਾਹ ਜੀ ਵਾਹ, ਬਹੁਤ ਤਰੱਕੀ ਕਰੀ ਆ ਬਈ ਪੰਜਾਬ ਨੇ ਤਾਂ। ਮੈਂ ਤਾਂ ਇਹ ਤਰੱਕੀ ਦੇਖ ਕੇ ਨਾ ਮੈਨੂੰ ਤਾਂ ਲਾਹਨਤਾਂ ਪਾਉਣ ਨੂੰ ਜੀ ਕਰਦਾ ਤੁਹਾਨੂੰ ਵੀ ਲਾਹਨਤੀ ਲੋਕ ਹੋ ਤੁਸੀਂ, ਹੋਰ ਕੁਛ ਨਹੀਂ।